ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news zero two eight Sach di Awaz। ਸੋ ਅਸੀਂ ਅੱਜ sangrur ਦੇ ਵਿੱਚ ਖੜੇ ਹਾਂ। ਉਹ ਕਾਰਨ ਕੀ ਰਿਹਾ? ਪਿਛਲੇ ਕਈ ਦਿਨਾਂ ਤੋਂ ਇੱਕ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਇੱਕ ਧਰਨਾ ਲਗਾਇਆ ਗਿਆ ਸੀ। ਸੋ ਆਪਾਂ ਗੱਲਬਾਤ ਕਰਾਂਗੇ ਜੋ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਸੂਬਾ ਪ੍ਰਧਾਨ ਨੇ ਸਰਦਾਰ ਪ੍ਰਗਟ ਸਿੰਘ ਜੀ ਢੀਂਡਸਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਿਨਾਂ ਦੇਰ ਕੀਤੇ ਆਪਾਂ ਪ੍ਰਧਾਨ ਜੀ ਹੋਰਾਂ ਕੋਲ ਚੱਲਦੇ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਅੱਛਾ, ਦੱਸੋਗੇ ਜੀ ਇਹ ਪੂਰਾ ਕੀ ਕਾਰਨ ਰਿਹਾ, ਕਿਉਂ ਧਰਨਾ ਲਾਇਆ?
ਹਾਂਜੀ, ਸਭ ਤੋਂ ਪਹਿਲਾਂ ਪੰਜਾਬ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉੱਨੀ ਤਰੀਕ ਹੈ, ਪੰਜਾਬ ਗ੍ਰਾਮੀਣ ਦਾ ਆਰਓ ਹੈ sangrur ਦੇ ਵਿੱਚ। ਇਸ ਨੂੰ ਅਸੀਂ ਚੌਦਾਂ ਤਰੀਕ ਤੋਂ ਘਿਰਾਓ ਕਰਿਆ ਹੋਇਆ ਹੈਗਾ। ਘਿਰਾਓ ਕਰਨ ਦਾ ਕਾਰਨ ਸਾਡਾ ਇਹ ਸੀ, ਸਾਡੇ ਇਸ ਦੇ ਵਿੱਚ ਸਾਬਕਾ ਸੈਨਿਕ ਗਨਮੈਨ ਦੀ ਡਿਊਟੀ ਨਿਭਾਉਂਦੇ ਸੀਗੇ, ਜੋ ਕਿ ਛਿਹੱਤਰ ਸਤੱਤਰ ਬ੍ਰਾਂਚਾਂ ਨੇ ਇਸ ਆਰਓ ਦੀਆਂ, ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੈ ਜਾਂਦੀਆਂ ਨੇ, ਪਟਿਆਲਾ, ਇਹਦੇ ਬਰਨਾਲਾ, sangrur ਤੇ ਮੋਹਾਲੀ।
ਉਹਨੂੰ ਕਹੀ ਕਹਿੰਦੇ ਬਾਹਰ ਨਾਲ ਹੋ ਜੂਗਾ ਚੱਕਰ।
ਤੇ ਇਸ ਕਰਕੇ ਸਾਡੇ ਜਿਹੜੇ ਗਨਮੈਨ ਸੀ ਇਹ ਨੌਕਰੀ ਤੋਂ ਕੱਢੇ ਗਏ ਸੀ।
ਪਲੱਗ ਨੀਚੇ ਕਰ ਲੈ।
ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਕੰਪਨੀ ਨੇ ਰੱਖੇ ਨੇ ਤੇ ਸਾਡਾ ਕੋਈ ਰੋਲ ਨਹੀਂ। ਅੱਜ ਜਾਣੀ ਜਿਹੜੀ ਸੈਟਲਮੈਂਟ ਹੋਈ ਹੈ, ਕੰਪਨੀ ਬੁਲਾਈ ਗਈ ਡੀਸੀ ਦਫ਼ਤਰ। ਡੀਸੀ ਦਫ਼ਤਰ ਵੱਲੋਂ ਉਹ ਕੰਪਨੀ ਹੈ ਜਿਹੜੀ ਬਰਖਾਸਤ ਕੀਤੀ ਗਈ ਹੈ, ਜਿਹੜੀ ਕੰਪਨੀ ਨੇ ਪੈਂਤੀ ਪੈਂਤੀ ਹਜ਼ਾਰ ਰੁਪਈਆ ਲੈ ਕੇ ਭ੍ਰਿਸ਼ਟਾਚਾਰ ਦਾ ਇੱਕ ਆਪਣਾ ਅਸੂਲ ਬਣਾ ਲਿਆ ਸੀ ਵੀ ਹਰ ਸਾਲ ਬਾਅਦ ਇਹਨਾਂ ਨੂੰ ਬੰਦਿਆਂ ਨੂੰ ਕੱਢ ਦਿਓ, ਪੈਂਤੀ ਹਜ਼ਾਰ ਰੁਪਈਆ ਲਓ, ਨਵਾਂ ਫੌਜੀ ਜਾਂ ਸਿਵਲੀਅਨ ਲਿਆ ਕੇ ਖੜਾ ਕਰ ਦਿਓ। ਅੱਜ ਉਹ ਕੰਪਨੀ ਨੂੰ ਡਿਸਏਬਲ ਕੀਤਾ ਗਿਆ, ਡਿਸ ਟਰਮੀਨੇਟ ਕੀਤਾ ਗਿਆ ਹੈ ਇਸ ਪੈਨਲ ਤੋਂ। ਇਹ ਹੁਣ ਨਵੀਂ ਕੰਪਨੀ ਲੈ ਕੇ ਆਉਣਗੇ। ਪੰਜਾਬ ਗ੍ਰਾਮੀਣ ਦੇ ਜਿਹੜੇ ਆਰਐਮ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਨੇ ਹੈੱਡ ਆਫਿਸ ਮੁੱਦਾ ਰੱਖਿਆ ਕਪੂਰਥਲੇ ਦੇ ਵਿੱਚ। ਨਵੀਂ ਕੰਪਨੀ ਆਊਗੀ, ਨਵੀਂ ਕੰਪਨੀ ਦੇ ਅਧੀਨ ਜਿਹੜੇ ਸਾਡੇ ਛਿਹੱਤਰ ਸਤੱਤਰ ਗਨਮੈਨ ਨੇ, ਇਹ ਗਨਮੈਨ ਸਾਡੇ ਇਹੀ ਰਹਿਣਗੇ, ਕੰਪਨੀ ਕੋਈ ਆਵੇ ਕੋਈ ਜਾਵੇ। ਤੇ ਅੱਜ ਸਾਡੀ ਇੱਥੇ ਸਹਿਮਤੀ ਹੋਣ ਦੇ ਕਾਰਨ ਤੇ ਅੱਜ ਜਿਹੜਾ ਸਾਡਾ ਧਰਨਾ ਸਮਾਪਤ ਕੀਤਾ ਜਾਂਦਾ। ਚੌਦਾਂ ਤਰੀਕ ਤੋਂ ਉੱਨੀ ਤਰੀਕ ਤੱਕ ਚੱਲਿਆ, ਛੇਵਾਂ ਦਿਨ ਅੱਜ ਧਰਨੇ ਦਾ। ਤੇ ਅੱਜ ਸਾਨੂੰ ਖੁਸ਼ੀ ਦਾ ਮਾਹੌਲ ਵੀ ਹੈ ਸਾਡਾ। ਤੇ ਸਾਡੇ ਇੱਕ ਪੰਜਾਬ ਵਾਸੀਆਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਧਰਨੇ ਲਾਉਣੇ ਨੇ, ਪਰ ਜੇ ਦੇਖੀਏ ਇੱਕ ਪੰਜਾਬ ਦੀ ਏਕਤਾ ਦਾ ਵੀ ਅਸੀਂ ਕ੍ਰਾਂਤੀਕਾਰੀ ਯੂਨੀਅਨ ਕਰ ਕੀ ਸਕਦੀ ਹੈ ਪੰਜਾਬ ਦੇ ਵਿੱਚ, ਜਿਵੇਂ ਨਸ਼ਾ ਮੁਕਤ ਪੰਜਾਬ ਕਰੀਏ, ਅਸੀਂ ਭ੍ਰਿਸ਼ਟਾਚਾਰ ਤੋਂ ਮੁਕਤ ਲੋਕਾਂ ਨੂੰ ਸੇਵਾ ਦੇ ਸਕੀਏ, ਆਹ ਦਾਰੂ ਹੋਰ ਜਿਹੜੀਆਂ ਨਜਾਇਜ਼ ਨਸ਼ੀਲੀਆਂ ਵਸਤਾਂ ਨੇ ਇਹਨਾਂ ਨੂੰ ਅਸੀਂ ਕਿਵੇਂ ਰੋਕ ਸਕਦੇ, ਕਿਵੇਂ ਅਸੀਂ ਪਹਿਲਾ ਪੰਜਾਬ ਬਣਾ ਸਕਦੇ ਹਾਂ। ਉਸ ਦੇ ਵਿੱਚ ਸਾਡਾ ਵਿਰਸਾ ਵੀ ਆ ਜਾਂਦਾ, ਸਾਡੀ ਪੰਜਾਬ ਦੀ ਮਾਂ ਬੋਲੀ ਵੀ ਆ ਜਾਂਦੀ ਹੈ, ਉਸ ਦੇ ਵਿੱਚ ਸਾਡੀ ਜ਼ਮੀਨ ਵੀ ਆ ਜਾਂਦੀ ਹੈ, ਸਾਰਾ ਕੁਝ ਆ ਜਾਂਦਾ ਹੈ A to Z Punjab ਦਾ। ਤੇ ਅਸੀਂ ਕ੍ਰਾਂਤੀਕਾਰੀ ਯੂਨੀਅਨ ਨੇ ਉਹ ਉਪਰਾਲਾ ਕੀਤਾ ਕਿ ਜਿੱਥੇ ਜਿੱਥੇ ਸਾਬਕਾ ਸੈਨਿਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ, ਉੱਥੇ ਮਜ਼ਦੂਰ ਪਰਿਵਾਰਾਂ ਦੀ, ਕਿਸਾਨਾਂ ਦੀ, ਉਹਨਾਂ ਦੇ ਹੱਕਾਂ ਵਾਸਤੇ ਵੀ ਲੜਦੀ ਹੈ। ਤੇ ਇਸ ਕਰਕੇ ਅੱਜ ਮੋਰਚਾ ਇਹ ਖਤਮ ਕੀਤਾ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਦੇਖੋ, ਤੁਹਾਡਾ ਮੋਰਚਾ ਜੋ ਸਮਾਪਤ ਹੋਇਆ, ਇਸ ਦੀ ਵੀ ਤੁਹਾਨੂੰ ਮੁਬਾਰਕਾਂ। ਸੋ ਇੱਕ ਪੁੱਛਣਾ ਚਾਹਾਂਗਾ ਜੇ ਪੂਰਾ ਜਿਹੜਾ ਕਾਰਵਾਈ ਹੈ ਉਹਦੇ ਵਿੱਚ ਪ੍ਰਸ਼ਾਸਨ ਦਾ ਕਿੱਦਾਂ ਦਾ ਰਿਹਾ ਤੁਹਾਡੇ ਮੁਤਾਬਕ?
ਤਾਲਾ ਲਾ ਲਓ ਜਾਂ ਉਹਨਾਂ ਦਾ ਜੋ ਤੁਹਾਡੇ ਨਾਲ ਕਿੱਦਾਂ ਦਾ ਰਿਹਾ ਢੰਗ?
ਆ ਦੇਖੋ ਜੀ, ਜਿਹੜਾ ਜਿਵੇਂ ਪ੍ਰਸ਼ਾਸਨ ਦੀ ਗੱਲ ਕਰੀਏ, ਪਹਿਲਾਂ ਪਹਿਲੇ ਦਿਨ ਤੋਂ ਜਿਵੇਂ ਚੌਦਾਂ ਤਰੀਕ ਨੂੰ ਆਏ ਸੀ ਅਸੀਂ, ਅੱਜ ਉਹ ਜੇ ਗੱਲ ਕਰੀਏ, ਇੱਕ ਉਹ ਥਾਣੇਦਾਰ ਸੀਗਾ ਜਿਹਦੀ ਡਿਊਟੀ ਲੱਗੀ, ਉਹਨੇ ਆ ਸ਼ਟਰ ਵੀ ਡਾਊਨ ਕਰਤਾ, ਸਾਡੀਆਂ ਮਾਵਾਂ ਭੈਣਾਂ ਨੂੰ ਬਾਥਰੂਮ ਜਾਣ ਤੋਂ ਵੀ ਬੰਦ ਕਰਤਾ। ਮਤਲਬ ਉਹਦੀ ਘਟੀਆ ਹਰਕਤ ਸੀ। ਅਸੀਂ ਉਹਨੂੰ ਕਿਹਾ ਸੀ ਵੀ ਤੈਨੂੰ ਕੋਰਟ ਦੇ ਰਾਹੀਂ ਘੜੀਸਾ ਪਾਵਾਂਗੇ ਤੇਰਾ। ਤੇ ਅੱਜ ਜਿਹੜੇ ਐਸਐਚਓ ਆਏ ਨੇ, ਉਹ ਵੀ ਪੁਲਿਸ ਦੇ ਅਫਸਰ ਸੀ, ਜਿਹੜੇ ਵਿੱਚ ਬਹਿ ਕੇ ਰੋਟੀ ਖਾ ਕੇ ਗਏ ਨੇ, ਜਿਨ੍ਹਾਂ ਨੇ ਆਪਣਾ ਅਹਿਮ ਰੋਲ ਅਦਾ ਕਰਕੇ ਐਸਐਸਪੀ ਨੂੰ, ਡੀਸੀ ਨੂੰ ਕਹਿ ਕੇ ਵੀ ਨਹੀਂ ਯਾਰ, ਇਹ ਸਾਬਕਾ ਸੈਨਿਕ ਨੇ, ਇਹਨਾਂ ਦੇ ਰੁਜ਼ਗਾਰ ਦਾ ਮਸਲਾ, ਇਹਨੂੰ ਬਹਾਲ ਕਰੋ। ਅੱਜ ਉਹ ਸਾਡੇ ਵਿੱਚ ਬਹਿ ਕੇ ਰੋਟੀ ਖਾ ਕੇ ਗਏ ਨੇ, ਐਸਆਈ ਕਰਮਜੀਤ ਸਿੰਘ। ਤੇ ਉਹ ਥਾਣੇਦਾਰ ਸੀ, ਇੱਕ ਉਹ ਥਾਣੇਦਾਰ ਸੀ। ਲੋਕ ਤਾਂ ਆਪਣੇ ਹੀ ਨੇ, ਅਸੀਂ ਵੀ ਫੌਜੀ ਹੈ ਤੇ ਇਹ ਵੀ ਪੁਲਿਸ ਵਾਲੇ ਨੇ, ਪਰ ਦੇਖਣਾ ਕੀ ਹੈ ਸੁਭਾਅ, ਪੰਜਾਬ ਨੂੰ ਬਦਲਣਾ ਕਿਹੜੇ ਲੋਕਾਂ ਨੇ ਹੈ? ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ ਔਰ ਸੱਚੇ ਸੁੱਚੇ ਲੋਕ ਨੇ। ਇਹ ਨਹੀਂ ਵੀ ਗੱਲ ਇੱਧਰ ਦੀ ਕਰਤੀ ਤਾਂ ਇੱਧਰ ਦੀ ਕਰਤੀ, ਉਹ ਨਹੀਂ ਗੱਲ ਹੋਣੀ ਚਾਹੀਦੀ। ਤੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਪਹਿਲੇ ਦਿਨ ਸਖਤ ਸੀ, ਉਸ ਤੋਂ ਬਾਅਦ ਆਉਣਾ ਬੰਦ ਹੋ ਗਿਆ ਜਦ ਅਸੀਂ ਰੂਲ ਜਾਬਤੇ ਦੇ ਵਿੱਚ ਰਹੇ। ਤੇ ਹੁਣ ਪ੍ਰਸ਼ਾਸਨ ਨੇ ਆਪਦਾ ਆਪਣੀ ਡਿਊਟੀ ਨਿਭਾਈ ਹੈ ਤੇ ਇਹਨਾਂ ਦੀਆਂ ਡਿਊਟੀਆਂ ਬਹਾਲ ਕਰਾਈਆਂ।
ਸੋ ਜਿੱਦਾਂ ਬਾਈ ਜੀ ਨੇ ਦੱਸਿਆ ਕਿ ਅੱਜ ਦੇ ਜੋ ਐਸਆਈ ਸਾਹਿਬ ਕਰਮਜੀਤ ਸਿੰਘ ਜੀ, ਉਹਨਾਂ ਨੇ ਬਹੁਤ ਵਧੀਆ ਸਾਡੇ ਨਾਲ ਮਤਲਬ ਲੱਗੇ ਰਹੇ, ਸਾਡਾ ਜੋ ਮਸਲਾ ਸੀ ਸਾਡੇ ਹੱਲ ਕਰਾਉਣ ਦੇ ਵਿੱਚ ਵੀ ਉਹਨਾਂ ਨੇ।